ਮੇਰੇ ਬੇਟੇ ਦੇ ਖਿਲਾਫ ਝੂਠਾ ਪਰਚਾ ਦਰਜ ਕੀਤਾ ਗਿਆ ਹੈ। ਮੇਰੇ ਬੇਟੇ ਦੀ ਏਜ ਬਹੁਤ ਘੱਟ ਹੈ ਜੀ, ਉਹਨੂੰ ਹਜੇ ਇਹਨਾਂ ਦੀ ਗੱਲਾਂ ਦਾ ਪਤਾ ਨਹੀਂ ਸੀ ਜੀ। ਉਹ ਕੁੜੀ ਨੇ ਜਿਹੜੀ ਆਰਤੀ ਵਰਮਾ ਕੱਲ੍ਹ ਦਵਿੰਦਰ ਪਾਸੀ ਨਾਲ ਫੜੀ ਗਈ ਹੈ ਜੀ, ਉਹ ਕੁੜੀ ਨੇ ਝੂਠਾ ਜਾਲ ਫਸਾ ਕੇ ਮੇਰੇ ਬੱਚੇ ਨੂੰ ਵਿਆਹ ਦੇ ਝਾਂਸੇ 'ਚ ਪਹਿਲਾਂ ਫਸਾ ਲਿਆ। ਫਿਰ ਉਸ ਤੋਂ ਬਾਅਦ ਸਰ ਉਹ ਸਾਨੂੰ ਬਲੈਕਮੇਲ ਕਰਦੀ ਰਹੀ। ਸਾਡੇ ਤੋਂ 25 ਲੱਖ ਰੁਪਏ ਦੀ ਮੰਗ ਕੀਤੀ।
ਕੀ ਹੋ ਗਿਆ? ਵਧਾਈ ਦੇਣ ਆਈ ਆ, ਫਰੈਂਡ ਆ ਮੇਰਾ।
ਸਾਨੂੰ ਧਮਕੀਆਂ ਦਿੰਦੀ ਰਹੀ ਕਿ ਮੈਂ ਸਾਰੇ ਪੁਲਿਸ ਵਾਲਿਆਂ ਨੂੰ ਜਾਣਦੀ ਹਾਂ, ਤੁਹਾਡੀ ਕਿਸੇ ਵੀ ਸੁਣਵਾਈ ਨਹੀਂ ਹੋਣੀ।
ਫਰੈਂਡ ਆ ਮੇਰਾ, ਕੀ ਹੋ ਗਿਆ? ਕੀ ਹੋ ਗਿਆ? ਵਧਾਈ ਦੇਣ ਆਈ ਆ, ਫਰੈਂਡ ਆ ਮੇਰਾ।
ਹਾਂਜੀ, ਮੈਂ ਬਲਜੀਤ ਕੌਰ ਹਾਂ ਜੀ। ਮੈਂ ਇਨਸਾਫ ਦੀ ਮੰਗ ਕਰਦੀ ਹਾਂ। ਮੇਰੇ ਬੇਟੇ ਦੇ ਖਿਲਾਫ ਝੂਠਾ ਪਰਚਾ ਦਰਜ ਕੀਤਾ ਗਿਆ ਹੈ। ਮੇਰੇ ਹਸਬੈਂਡ ਦੀ ਡੈਥ ਹੋ ਚੁੱਕੀ ਆ, ਜੋ ਕਿ ਮੇਰੇ ਬੇਟੇ ਨੂੰ ਜੋਬ ਮਿਲ ਚੁੱਕੀ ਆ ਜੀ। ਮੇਰੇ ਬੇਟੇ ਦੀ ਏਜ ਬਹੁਤ ਘੱਟ ਆ ਜੀ, ਉਹਨੂੰ ਹਜੇ ਇਹਨਾਂ ਦੀ ਗੱਲਾਂ ਦਾ ਪਤਾ ਨਹੀਂ ਸੀ ਜੀ। ਉਹ ਕੁੜੀ ਨੇ ਜਿਹੜੀ ਆਰਤੀ ਵਰਮਾ ਕੱਲ੍ਹ ਦਵਿੰਦਰ ਪਾਸੀ ਨਾਲ ਫੜੀ ਗਈ ਆ ਜੀ, ਉਹ ਕੁੜੀ ਨੇ ਝੂਠਾ ਕੇ ਜਾਲ ਫਸਾ ਕੇ ਮੇਰੇ ਬੱਚੇ ਨੂੰ ਵਿਆਹ ਦੇ ਝਾਂਸੇ 'ਚ ਪਹਿਲਾਂ ਫਸਾ ਲਿਆ। ਫਿਰ ਉਸ ਤੋਂ ਬਾਅਦ ਸਰ ਉਹ ਸਾਨੂੰ ਬਲੈਕਮੇਲ ਕਰਦੀ ਰਹੀ। ਸਾਡੇ ਤੋਂ 25 ਲੱਖ ਰੁਪਏ ਦੀ ਮੰਗ ਕੀਤੀ ਅਤੇ ਦਵਿੰਦਰ ਪਾਸੀ ਨਾਲ ਆ ਕੇ ਜੀ ਡਿਊਟੀ 'ਤੇ ਵੀ ਮੁੰਡੇ ਨਾਲ ਮਿਲਦੀ ਰਹੀ ਅਤੇ ਉਹਨੂੰ ਇਹੀ ਕਹਿੰਦੀ ਕਿ ਮੈਂ ਤੇਰੇ 'ਤੇ ਪਰਚਾ ਕਰਾ ਦੇਣਾ ਹੈ, ਨਹੀਂ ਤਾਂ ਮੈਨੂੰ 25 ਲੱਖ ਰੁਪਇਆ ਦੇ ਦੇ। ਅਤੇ ਇੱਦਾਂ ਇਹ ਬੱਸ ਸਟੈਂਡ 'ਤੇ ਮੁੰਡੇ ਨੂੰ ਬੁਲਾਇਆ ਜੀ, ਜਸਪ੍ਰੀਤ ਸਿੰਘ ਨੂੰ ਜੀ। ਉੱਥੇ ਬੁਲਾ ਕੇ ਵੀ ਦਵਿੰਦਰ ਪਾਸੀ ਨਾਲ ਆਰਤੀ ਵਰਮਾ ਨੇ ਜੀ 25 ਲੱਖ ਰੁਪਏ ਦੀ ਮੰਗ ਕੀਤੀ, ਜੋ ਕਿ ਸਾਡੇ ਤੋਂ ਪੂਰੀ ਨਹੀਂ ਕੀਤੀ ਗਈ। ਇਹਨੇ ਵਿਆਹ ਸਾਡੇ ਤੋਂ ਪੂਰੇ ਪ੍ਰੂਫ ਇਕੱਠੇ ਕਰਕੇ ਇਹਨੇ ਸਾਨੂੰ ਪੂਰੇ ਜਾਲ 'ਚ ਫਸਾਇਆ। ਸਾਨੂੰ ਧਮਕੀਆਂ ਦਿੰਦੀ ਰਹੀ ਕਿ ਮੈਂ ਸਾਰੇ ਪੁਲਿਸ ਵਾਲਿਆਂ ਨੂੰ ਜਾਣਦੀ ਹਾਂ, ਤੁਹਾਡੀ ਕਿਸੇ ਵੀ ਸੁਣਵਾਈ ਨਹੀਂ ਹੋਣੀ, ਤੁਸੀਂ ਜਿੱਥੇ ਮਰਜ਼ੀ ਜਾਓ, ਸਾਰੇ ਪਾਸੇ ਮੈਨੂੰ ਜਾਣਦੇ ਨੇ। ਇਹ ਸਾਨੂੰ ਵਾਰ-ਵਾਰ ਅਲੱਗ-ਅਲੱਗ ਥਾਣਿਆਂ 'ਚ ਸਾਨੂੰ ਉੱਥੇ ਕੰਪਲੇਂਟਾਂ ਦੇ ਦੇ ਕੇ ਸੱਦਦੀ ਰਹੀ। ਸਾਡੇ 'ਤੇ ਪੂਰਾ ਇਹਨੇ ਪੁਲਿਸ ਦਾ ਪ੍ਰੈਸ਼ਰ ਬਣਾ ਕੇ ਰੱਖਿਆ। ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ। ਇਸ ਲਈ ਮੇਰੀ ਸਰਕਾਰ ਅੱਗੇ ਅਤੇ ਸੀਪੀ ਸਾਹਿਬ ਅੱਗੇ ਇਹੀ ਬੇਨਤੀ ਹੈ ਕਿ ਸਾਨੂੰ ਮੇਰੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ। ਉਹ 'ਤੇ ਜਿਹੜਾ ਇਹਨੇ ਝੂਠਾ ਪਰਚਾ FIR ਕਰਵਾਈ ਹੈ, ਉਹ ਮੇਰਾ ਬੱਚੇ ਦਾ ਕੈਂਸਲ ਕੀਤਾ ਜਾਵੇ ਜੀ। ਮੈਂ ਸੀਪੀ ਸਾਹਿਬ ਅੱਗੇ ਪੇਸ਼ ਹੋਈ ਹਾਂ। ਮੇਰੇ ਬੇਟੇ ਨੂੰ ਜਲਦੀ ਤੋਂ ਜਲਦੀ ਬਹਾਲ ਕੀਤਾ ਜਾਵੇ ਜੀ। ਮੇਰਾ ਬੇਟਾ ਪਤਾ ਨਹੀਂ ਜੀ ਕਿੱਥੇ ਇਸ ਵਕਤ ਧੱਕੇ ਖਾ ਰਿਹਾ, ਕਿੱਥੇ ਨਹੀਂ, ਕਿਉਂਕਿ ਇਹਨੇ ਝੂਠਾ ਜਿਹੜਾ ਦਰਜਾ ਕਰਾਇਆ ਹੈ FIR ਦਾ, ਇਹਦੇ ਵਿੱਚ ਸਾਡਾ ਕੋਈ ਵੀ ਕਸੂਰ ਨਹੀਂ ਸੀ। ਅਸੀਂ ਤਾਂ ਦਰੇਸੀ ਥਾਣੇ 'ਚ ਵੀ ਆਪਣੇ ਰਿਟਰਨ 'ਚ ਸਾਰੇ ਬਿਆਨ ਦੇ ਕੇ ਆਏ ਹਾਂ ਕਿ ਅਸੀਂ ਵਿਆਹ ਲਈ ਇੱਧਰੋਂ ਵੀ ਸਾਨੂੰ ਵੀ ਅਸੀਂ ਵਿਆਹ ਕਰਵਾਵਾਂਗੇ, ਇਹਨੇ ਸਾਨੂੰ ਇੰਨੇ ਮਜਬੂਰ ਕਰਤਾ। ਅਸੀਂ ਇਹਦਾ ਚਾਲ ਚੱਲਣ ਦੇਖਦੇ ਹੋਏ ਵੀ ਅਸੀਂ ਕੁਛ ਨਹੀਂ ਕਰ ਪਾ ਰਹੇ ਸੀ, ਪਰ ਹੁਣ ਜਦ ਦਾ ਸਾਨੂੰ ਇਹ ਵੀਡੀਓ ਵਾਇਰਲ ਹੋਈ ਆ ਜੀ, ਸਾਨੂੰ ਹੋਰ ਵੀ ਸਪੋਰਟ ਮਿਲੀ ਆ ਜੀ। ਇਸ ਵੀਡੀਓ ਤੋਂ ਸਾਡੇ ਕੋਲ ਸਾਰਿਆਂ ਦੇ ਨਜ਼ਰ 'ਚ ਆ ਗਈ ਜੀ। ਹੁਣ ਸਾਰੇ ਲੋਕਾਂ ਦੇ ਨਜ਼ਰ 'ਚ ਆ ਗਈ ਕਿ ਆਰਤੀ ਵਰਮਾ ਪਤਾ ਨਹੀਂ ਇਹਨੇ ਕਿੰਨੇ ਕਿੰਨੇ ਹੋਰ ਮਾਸੂਮਾਂ ਦੀ ਜਾਨ ਨੂੰ ਜਾਂ ਕਿਸੇ ਹੋਰਾਂ ਤੋਂ ਵੀ ਜਾਲ 'ਚ ਫਸਾਇਆ ਹੋਇਆ ਹੈ।
ਤੁਹਾਡੇ ਬੇਟੇ ਨੂੰ ਕਿੱਦਾਂ ਜਾਣਦੀ ਸੀ ਔਰ ਰਿਲੇਸ਼ਨ 'ਚ ਕਿੰਨੇ ਟਾਈਮ ਤੋਂ ਸੀਗੀ ਇਹ?
ਹਾਂਜੀ, ਇਹ ਮੇਰੇ ਬੇਟੇ ਨੂੰ ਜੀ ਲੁਧਿਆਣੇ ਮੇਰਾ ਬੇਟਾ ਪਾਪਾ ਦੀ ਜੌਬ ਤੇ ਸੀਗਾ ਜੀ। ਇਹ ਉੱਥੇ ਹੀ ਇਹਨਾਂ ਨੂੰ ਪਹਿਲਾਂ ਆਪਣੇ ਫੋਨਾਂ ਦੇ ਜ਼ਰੀਏ ਇਹਨਾਂ ਦੀ ਯਾਰੀ ਦੋਸਤੀ ਹੋਈ। ਫਿਰ ਇਹ ਪੀਜੀ 'ਚ ਰਹਿੰਦੀ ਸੀ ਜੀ, ਪੀਜੀ 'ਚ ਮੇਰੇ ਮੁੰਡੇ ਨੂੰ ਬੁਲਾਉਣ ਲੱਗ ਪਈ। ਫਿਰ ਹੌਲੀ ਹੌਲੀ ਇਹ ਆਪਣੇ ਜਾਲ ਵਿੱਚ ਅੱਗੇ ਤੋਂ ਅੱਗੇ ਫਸਾਉਣ ਕਰਕੇ ਇਹਨੂੰ ਲੈ ਕੇ ਸਾਡੇ ਘਰ ਘਰ ਵੀ ਆਉਣ ਜਾਣ ਲੱਗ ਪਈ ਔਰ ਸਾਡੇ ਰਿਸ਼ਤੇਦਾਰੀਆਂ 'ਚ ਵੀ ਪ੍ਰੂਫ ਇਕੱਠੇ ਕਰਨ ਦੀ ਮਾਰੀ ਇਹ ਸਾਰੀਆਂ ਰਿਸ਼ਤੇਦਾਰੀਆਂ 'ਚ ਵੀ ਫਿਰਦੀ ਰਹੀ। ਹੋਰ ਪਤਾ ਨਹੀਂ ਇਹਨੇ ਹੋਰ ਕਿਹੜੇ ਕਿਹੜੇ ਸਾਡੇ ਖਿਲਾਫ ਪ੍ਰੂਫ ਇਕੱਠੇ ਕੀਤੇ ਹੋਏ ਹਨ।
ਜੀ, ਅੱਜ ਤੁਹਾਡਾ ਕੀ ਨਾਮ ਹੈ, ਕਿੱਥੇ ਆਏ ਹੋ ਔਰ ਕੀ ਮਾਮਲਾ ਹੈ?
ਮੈਂ ਜੀ ਕੁਲਜੀਤ ਸਿੰਘ ਆ ਜੀ, ਸਮਰਾਲੇ ਤੋਂ ਆ ਜੀ। ਇਹ ਜਿਹੜੀ ਪਹਿਲਾਂ ਤੁਹਾਡੇ ਨਾਲ ਗੱਲਬਾਤ ਹੋਈ, ਮੇਰੀ ਭੈਣ ਆ ਜੀ।
ਤੇ ਇਹਦੇ ਪਤੀ ਦੀ ਕਈ ਸਾਲ ਪਹਿਲਾਂ ਮੌਤ ਹੋ ਗਈ ਸੀ ਤੇ ਉਹ ਨੌਕਰੀ ਮੇਰੀ ਭੈਣ ਦੇ ਬੇਟੇ ਨੂੰ, ਇਕਲੌਤੇ ਬੇਟੇ ਨੂੰ ਮਿਲੀ ਸੀਗੀ, ਜਦ ਕਿ ਉਹ ਉਸ ਟਾਈਮ ਉਹ 12ਵੀਂ ਕਲਾਸ 'ਚ ਪੜ੍ਹ ਰਿਹਾ ਸੀਗਾ ਤੇ ਹੁਣ ਉਹ ਅੱਜ ਦੇ ਟਾਈਮ 'ਚ ਉਹਦੀ ਏਜ 22-23 ਸਾਲ ਹੈ ਜੀ। ਤੇ ਹੁਣ ਉਹਦੇ ਡਿਊਟੀ ਲੁਧਿਆਣਾ ਆਪਣੇ ਕਰ ਰਿਹਾ ਸੀਗਾ ਜੀ। ਲੁਧਿਆਣੇ ਡਿਊਟੀ ਦੇ ਦੌਰਾਨ ਘਰੋਂ ਡਿਊਟੀ ਆਉਂਦਾ ਸੀ ਤੇ ਇੱਥੇ ਉਹਦੀ ਕਿਸੇ ਦੋਸਤ ਦੀ ਸਨੈਪਚੈਟ 'ਤੇ ਜਾਂ ਮੋਬਾਈਲ 'ਤੇ ਕਿਸੇ ਲੜਕੀ ਨਾਲ ਹੋ ਗਈ ਤੇ ਉਹ ਲੜਕੀ ਆਰਤੀ ਵਰਮਾ, ਬਸਤੀ ਜੋਧੇਵਾਲ ਦੀ ਰਹਿਣ ਵਾਲੀ ਸੀ ਤੇ ਉਹਨੇ ਆਪਣੇ ਬਣਾਏ ਹੋਏ ਜਾਲ 'ਚ ਉਹਨੂੰ ਹੌਲੀ ਹੌਲੀ ਕਰਕੇ ਮੁੰਡੇ ਨੂੰ ਫਸਾ ਲਿਆ ਤੇ ਮੁੰਡੇ ਤੋਂ ਪੂਰੀ ਜਾਣਕਾਰੀ ਲੈ ਲਈ ਵੀ ਘਰ ਦੇ ਵਿੱਚ ਇਕੱਲਾ ਇਕਲੌਤਾ ਹੈਗਾ, ਨੌਕਰੀ ਹੈ, ਸਾਰਾ ਕੁਛ ਹੈ।
ਆਰਤੀ ਵਰਮਾ। ਚੰਗੀ ਤਰ੍ਹਾਂ ਫਸਾ ਲਿਆ।
ਤੇ ਉਹਨੇ ਆਪਣੇ ਜਗ੍ਹਾ 'ਤੇ ਉਹਨੂੰ ਆਪਣੇ ਨਾਲ ਆਪਣੇ ਪ੍ਰੂਫ ਇਕੱਠੇ ਕਰਨ ਦੇ ਚੱਕਰ 'ਚ ਸਾਰੇ ਪਾਸੇ ਇੱਧਰ ਉੱਧਰ ਲੈ ਜਾਂਦੀ ਰਹੀ। ਸਾਨੂੰ ਇਸ ਚੀਜ਼ ਦਾ ਕਿਸੇ ਨੂੰ ਕੁਛ ਨਹੀਂ ਪਤਾ ਜੀ, ਕਿਉਂਕਿ ਅਸੀਂ ਆਮ ਗਰੀਬ ਬੰਦੇ ਹਾਂ, ਸਿੰਪਲ ਸਾਦੇ ਬੰਦੇ ਹਾਂ, ਆਪਣਾ ਰੁਜ਼ਗਾਰ ਕਰਕੇ, ਆਪਣੀ ਮਿਹਨਤ ਕਰਕੇ ਰੋਟੀ ਖਾਣ ਵਾਲੇ ਬੰਦੇ ਹਾਂ ਜੀ।
ਸਾਤੋਂ 25 ਲੱਖ ਦੀ ਵੀ ਮੰਗ ਕਰੀ ਹੈ ਇਹਨਾਂ, ਸਾਨੂੰ ਪਤਾ ਨਹੀਂ ਇਹ ਦੱਸਣਾ।
ਤੇ ਫਿਰ ਹੌਲੀ ਹੌਲੀ ਕਰਕੇ ਕੁੜੀ ਨੇ ਮੁੰਡੇ ਨੂੰ ਪ੍ਰੈਸ਼ਰ ਕਰਕੇ ਲੈ ਕੇ ਆਪਣੇ ਵੀ ਮੈਂ ਤੇਰੇ ਘਰ ਜਾਣਾ, ਤੇਰਾ ਘਰ ਦੇਖਣਾ, ਘਰੇ ਲੈ ਕੇ ਗਈ। ਉੱਥੇ ਮੁੰਡੇ ਨੇ ਆਪਣੀ ਮਾਂ ਨੂੰ ਕਿਹਾ ਵੀ ਮੰਮੀ, ਵੀ ਮੈਂ ਤਾਂ ਇਹ ਲੜਕੀ ਨਾਲ ਹੀ ਵਿਆਹ ਕਰਾਉਣਾ ਹੈ। ਤਾਂ ਮਾਤਾ ਨੇ ਇਕਲੌਤਾ ਆਪਣੇ ਮੁੰਡੇ ਦੀ ਗੱਲ ਮੰਨਦੇ ਹੋਏ ਵੀ ਮੈਂ ਘਰੋਂ ਭੱਜੂਗਾ, ਮੈਂ ਮਰ ਜੂੰਗਾ, ਤਾਂ ਮਜਬੂਰੀ 'ਚ, ਕਿਉਂਕਿ ਵੱਡਾ ਕੋਈ ਹੈ ਨਹੀਂ, ਪਿਤਾ ਇਹਦਾ ਹੈ ਨਹੀਂ ਸੀ, ਤੇ ਇਹਨੂੰ ਮਜਬੂਰੀ 'ਚ ਚਲੋ ਇਹ ਵੀ ਉਹਨੇ ਬਰਦਾਸ਼ਤ ਕਰ ਲਿਆ ਵੀ ਚਲੋ ਕੋਈ ਨਹੀਂ, ਮੈਂ ਕਰ ਲੂੰਗਾ ਵਿਆਹ। ਤੇ ਉਹ ਹੌਲੀ ਹੌਲੀ ਕੁੜੀ ਆਉਂਦੀ ਰਹੀ, ਜਾਂਦੀ ਰਹੀ ਤੇ ਇਹਦੇ ਵਿੱਚ ਹੁਣ ਇਹਨੂੰ ਪਤਾ ਲੱਗਣ ਲੱਗਾ ਵੀ ਕੁੜੀ ਦੇ ਕਈ ਜਗ੍ਹਾ 'ਤੇ ਮਤਲਬ ਗੱਲਾਂ ਬਾਤਾਂ ਕਰਦੀ ਫੋਨ 'ਤੇ ਜਾਂ ਹੋਰ ਰਿਲੇਸ਼ਨ ਨੇ।
ਕੁੜੀ ਦਾ ਹੋਰ ਵੀ ਰਿਲੇਸ਼ਨ
ਤੇ ਉਹ ਕੁੜੀ ਨੇ ਆਪਣੇ ਵੱਲੋਂ ਜੋ ਇੱਧਰੋਂ ਰਿਸ਼ਤੇਦਾਰੀ 'ਚ ਘੁੰਮ ਕੇ ਸਾਰੇ ਪਾਸੇ ਪੂਰੇ ਸ਼ੋਅ ਕਰਤਾ ਵੀ ਹਾਂ, ਮੈਂ ਇਹਨਾਂ ਦੇ ਪਰਿਵਾਰ ਦੀ ਮੈਂਬਰ ਹਾਂ ਜਾਂ ਇਹਨਾਂ ਨਾਲ ਅਟੈਚ ਹਾਂ। ਤੇ ਉਹਨੂੰ ਮਤਲਬ ਚੰਗੀ ਤਰ੍ਹਾਂ ਇਹ ਮਤਲਬ ਆਪਣੇ ਜਾਲ 'ਚ ਬਣਾਏ ਜਾਲ 'ਚ ਫਸਾ ਕੇ।
ਮਤਲਬ ਕਿ ਜਿਹੜਾ ਤੁਹਾਡਾ ਭਾਣਜਾ ਉਹਦੇ 'ਚ ਰਿਲੇਸ਼ਨ 'ਚ ਸੀਗਾ ਔਰ ਉਹਨੂੰ ਪੂਰਾ ਚੰਗੀ ਤਰ੍ਹਾਂ ਆਪਣੇ ਵਿਸ਼ਵਾਸ 'ਚ ਲਿਆ।
ਹਾਂਜੀ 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 ਹਾਂਜੀ। ਤੇ ਉਹਦੇ ਵਿੱਚ ਉਸਨੇ ਮਤਲਬ ਇਹ 'ਤੇ ਐਲੀਗੇਸ਼ਨ ਲਗਾਤਾ ਵੀ ਜੇ ਤੂੰ ਮੇਰੇ ਨਾਲ ਹੁਣ ਨਹੀਂ ਵਿਆਹ ਕਰਾਏਗਾ ਵੀ ਮੈਂ ਤੈਨੂੰ ਨੌਕਰੀ ਤੋਂ ਥੱਲੇ ਲਾ ਦੇਣਾ, ਵੀ ਨਾਲੇ ਤੈਨੂੰ ਤੇਰੇ 'ਤੇ ਪਰਚਾ ਕਰਾ ਕੇ ਨਾਲ ਤੇ ਮੁੜ ਕੇ ਤੈਨੂੰ ਅੰਦਰ ਅਰੈਸਟ ਕਰ ਲੈਣਾ ਤੇ ਵੀ ਤੂੰ ਮੇਰੇ ਨਾਲ ਗਲਤ ਸੰਬੰਧ ਬਣਾਏ ਨੇ, ਜਦ ਕਿ ਉਹ ਚੀਜ਼ ਦਾ ਕੋਈ ਮੈਡੀਕਲ ਨਹੀਂ ਹੈਗਾ ਜੀ।
ਪੈਸਿਆਂ ਦੀ ਮੰਗ ਕਰਦੀ ਹੈ ਜੀ, ਸਾਤੋਂ 25 ਲੱਖ ਰੁਪਇਆ ਮੰਗਦੀ ਰਹੀ।
ਹਾਂਜੀ,
ਕਿਹੜੇ
ਬੇਟਾ ARP ਚ
ਲੁਧਿਆਣੇ।
ਕਿਹੜੀ ਡਿਪਾਰਟਮੈਂਟ 'ਚ?
ਪੁਲਿਸ ਚ ਜੀ, ਪੁਲਿਸ ਚ, ਪੁਲਿਸ ਚ।
ਪੰਜਾਬ ਪੁਲਿਸ ਜੀ।
ਹਾਂਜੀ ਹਾਂਜੀ।
ਪੰਜਾਬ ਪੁਲਿਸ 'ਚ।
ਹਾਂਜੀ, ਪੰਜਾਬ ਪੁਲਿਸ ਜੀ। ਤੇ ਉਹ ਸੀਗਾ ਜੀ
ਇਹ ਆਪਣਾ ਜੀ ਆਪਣੇ ਥਰਡ IRB ਜੀ, ਇੱਥੇ ਹੈੱਡਕੁਆਟਰ ਲੁਧਿਆਣੇ ਆ ਜੀ,
ਤੈਨਾਤ ਇੱਥੇ ਕਿੱਥੇ ਸੀਗੇ?
ਤੇ
ਲੁਧਿਆਣੇ।
ਲੁਧਿਆਣੇ ਸੀ।
ਅੱਜ ਤੁਸੀਂ ਕਿੱਥੇ ਪਹੁੰਚੇ ਹੁਣ?
ਅਸੀਂ ਸੀਪੀ ਦਫ਼ਤਰ ਆਏ ਸੀ। ਕੱਲ੍ਹ ਵੀ ਮੇਰੀ ਸਿਸਟਰ ਆਈ, ਅਸੀਂ ਇੱਥੋਂ ਆਪਣੀ ਆਪਣੀ ਦਰਖਾਸਤ ਦੇ ਕੇ ਗਏ ਨੇ ਤੇ ਉਹਨਾਂ ਅੱਗੇ ਬੇਨਤੀ ਕੀਤੀ ਹੈ ਵੀ ਸਾਡੇ ਨਾਲ ਧੱਕਾ ਹੋ ਰਿਹਾ, ਨਜਾਇਜ਼ ਹੋ ਰਿਹਾ ਜੀ।
ਕੀ ਆਸ਼ਵਾਸਨ ਮਿਲਿਆ ਤੁਹਾਨੂੰ?
ਤੇ ਉਹ ਉਹਨਾਂ ਵੱਲੋਂ ਇਨਕੁਆਇਰੀ ਮਤਲਬ ਸ਼ੁਰੂ ਕਰਾਈ ਗਈ ਆ। ਸਾਡੇ ਵੱਲ ਤੋਂ ਇਹੀ ਬੇਨਤੀ ਆ ਸੀਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਤੇ ਸੀਐਮ ਸਾਹਿਬ ਨੂੰ ਵੀ ਇਹਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ ਜਾਵੇ ਤੇ ਕਿਉਂਕਿ ਜੋ ਸਾਡੇ ਅੱਜ ਸਾਡੇ ਬੱਚੇ ਨਾਲ ਹੋ ਰਿਹਾ ਵੀ ਕਿਸੇ ਹੋਰ ਨਾਲ ਨਾ ਹੋਵੇ, ਕਿਉਂਕਿ ਕਿਸੇ ਦਾ ਵੀ ਇਕਲੌਤਾ ਵੱਡੇ ਘਰ ਦਾ ਬੱਚਾ ਦੇ ਕੇ ਉਹਨੂੰ ਫਸਾਉਣ ਵਾਲੀ ਗੱਲ ਹੈ ਜੀ ਇਹ।
ਤੇ ਸਾਰੀ ਵੀਡੀਓ ਸਾਹਮਣੇ ਆ ਚੁੱਕੀ ਆ, ਤਾਂ ਜੋ ਅੱਗੇ ਤੋਂ ਕੋਈ ਹੋਰ, ਉਹ ਅੱਗੇ ਤੋਂ ਕਿਸੇ ਹੋਰ ਨਾਲ ਨਾ ਹੋਵੇ।
ਤੇ ਕਿਉਂਕਿ ਮੁੜ ਬੱਚਾ ਸਾਡਾ ਅੱਜ ਕੱਲ੍ਹ ਦਰ ਦਰ ਧੱਕੇ ਖਾ ਰਿਹਾ, ਇੱਧਰ ਉੱਧਰ ਜਾ ਰਿਹਾ, ਪਤਾ ਨਹੀਂ ਉਹ ਇਸ ਟਾਈਮ ਪਤਾ ਨਹੀਂ ਕਿਹੜੀ ਹਾਲਤ 'ਚ ਹੋਊਗਾ। ਤੇ ਉਹ ਖੁਦ ਸਾਨੂੰ ਇਹ ਚੀਜ਼ ਦੇ ਸੋਚ ਕੇ ਬੜੇ ਪਰੇਸ਼ਾਨ ਆ ਵੀ ਇੰਨੀ ਠੰਡ ਦੇ ਵਿੱਚ ਦਰ ਦਰ ਧੱਕੇ ਖਾ ਰਿਹਾ ਜੀ ਉਹ।
ਸਾਡਾ ਬੱਚਾ ਪਤਾ ਨਹੀਂ ਕਿੱਥੇ ਰੋਲ ਰਿਹਾ ਜੀ।